ਨੇ ਆਪਣੇ ਹੁੰਦੇ ਆ ਖਾਲੀ ਦਲ ਥੋਡੀ ਆਪਣੀ ਪਾਰਟੀ ਹੈ ਥੋਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਆ ਥੋਡੇ ਬਜ਼ੁਰਗਾਂ ਤੇ ਬਜ਼ੁਰਗਾਂ ਦੀ ਪਾਰਟੀ ਹੈ ਮੈਂ ਤਾਂ ਤੁਹਾਨੂੰ ਆਈ ਬੇਨਤੀ ਕਰਨ ਵਾਸਤੇ ਆਇਆ ਮੈਂ ਸਮਝਾ ਸਮਝਿਆ ਕਿਸੇ ਚੀਜ਼ ਦੀ ਲੋੜ ਹੋਵੇ ਮੈਨੂੰ ਇਹਨਾਂ ਨੇ ਮੈਨੂੰ ਯਾਦ ਆ ਪਹਿਲੇ ਦਿਨ ਕਿਹਾ ਕਿ ਇਸਟਰੀਅਨ ਲੋੜ ਮੈਂ ਸ਼ਾਮ ਤੱਕ ਭਜਾ ਦਿਆ ਤੁਸੀਂ ਹੁਣ ਮੈਂ ਇਹਨਾਂ ਨੂੰ ਕਿਹਾ ਜਿੰਨੇ ਚਾਰੇ ਦੀ ਲੋੜ ਹੈ ਉਹ ਭੇਜੂੰਗਾ ਜੇ ਤੁਹਾਨੂੰ ਕੋਈ ਕਿਸਾਨਾਂ ਨੂੰ ਬੀਨ ਦੀ ਲੋੜ ਹੈ ਉਹ ਅਸੀਂ ਇੰਤਜ਼ਾਮ ਕਰਾਂਗੇ ਜੇ ਤੁਹਾਨੂੰ ਕੋਈ ਬੰਦ ਬੰਦ ਬੰਨਣ ਵਾਸਤੇ ਜਾਂ ਖੇਤਾਂ ਵਿੱਚ ਸੇਈ ਤਾਂ ਵੀ ਟਰੈਕਟਰ ਦੀ ਲੋੜ ਹੈ ਅਸੀਂ ਮੈਂ ਪੁੱਛਦਾ ਸੀ ਕਿੰਨੇ ਟਰੈਕਟਰਾਂ ਦੀ ਲੋੜ ਹੈ ਸਾਡੇ ਉੱਥੇ ਮਾਲਵਾ ਜੋ ਅਸੀਂ 2-4000 ਟਰੈਕਟਰ ਭੇਜ ਦਿੰਦੇ ਆ ਤੁਹਾਡੀ ਮਦਦ ਵਾਸਤੇ ਡੀਜ਼ਲ ਦੀ ਲੋੜ ਹੈ ਉਹ ਦੇ ਦਿੰਨੇ ਆ ਮੈਂ ਤਾਂ ਜਿਹੜੇ ਗਰੀਬ ਹੈ ਜਿਹੜੇ ਵਿਚਾਰੇ ਦਿਹਾੜੀ ਦਿਹਾੜੀ ਜਾਂਦੇ ਸੀ ਅਕਾਲੀ ਦਲ ਨੇ ਫੈਸਲਾ ਕੀਤਾ ਉਹਨਾਂ 50000 ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ ਉਹਦੀ ਵੀ ਮੰਮਾ ਸਾਹਮਣੇ ਕਹਿਣਾ ਹੈ ਲਿਸਟ ਬਣਾ ਲਓ ਕਿੰਨੇ ਕਣਕ ਤੁਹਾਨੂੰ ਚਾਹੀਦੀ ਹੈ ਹਲਕੇ ਵਾਸਤੇ ਕਿੰਨਾ ਬੀਜ ਚਾਹੀਦਾ ਉਹ ਅਸੀਂ ਅਗਲੇ 5-7 ਦਿਨਾਂ ਚ ਉਹ ਵੀ ਤੁਹਾਨੂੰ ਪਹੁੰਚਾ ਦਿੰਨੇ ਆ ਦੇਖੋ ਕੁਛ ਮਰਜੀ ਹੋ ਜਾਏ ਤੁਹਾਨੂੰ ਤਕਲੀਫ ਨਹੀਂ ਹੋਣ ਦਿੰਦੇ ਅਜਨਾਲਾ ਹਲਕੇ ਦੇ ਤਕਰੀਬਨ 100 ਤੋਂ ਵੱਧ ਪਿੰਡਾਂ ਵਿੱਚ ਉਹੋ ਛੋਟ ਟਰਾਲੀਆਂ ਅਚਾਰ ਦੀਆਂ ਪਸ਼ੂਆਂ ਦੇ ਚਾਰਦੀ ਹੈ ਅਸੀਂ ਰਵਾਨਾ ਕੀਤੀ ਹੈ ਹਰ ਪਿੰਡ ਤੋਂ ਟਰਾਲੀਆਂ ਆਈਆਂ ਕੋਈ ਇੱਥੋਂ ਚਾਰ ਲੈ ਕੇ ਆਪਣੇ ਪਿੰਡ ਦੇ ਪਸ਼ੂਆਂ ਵਾਸਤੇ ਲੈ ਕੇ ਜਾ ਰਹੀਆਂ ਤੇ ਮੈਂ ਜੋਤ ਸਿੰਘ ਸਮਰਾਜੀ ਜਿਹੜੇ ਸਾਡੇ ਇੰਚਾਰਜ ਇਹਨਾਂ ਨੂੰ ਆ ਵੀ ਕਿਹਾ ਕਿ ਜਲਦੀ ਹੀ ਸਾਨੂੰ ਲਿਸਟ ਬਣਾ ਕੇ ਦੱਸਣ ਕਿੰਨੇ ਕਣਕ ਦੇ ਬੀਜ ਦੀ ਲੋੜ ਹੈ ਉਹ ਵੀ ਲਿਸਟ ਆ ਜਨ ਉਹ ਵੀ ਅਸੀਂ ਜਲਦੀ ਜਲਦੀ ਭੇਜਾਂਗੇ ਦੇ ਨਾਲੇ ਜਿਹੜੇ ਗਰੀਬ ਪਰਿਵਾਰ ਹੈ ਜਿਹੜੇ ਵਿਚਾਰੇ ਦਿਹਾੜੀ ਜਾਂਦੇ ਸੀ ਹੜ੍ਹ ਕਰਕੇ ਉਹਨਾਂ ਦੀ ਉਹ ਦਿਹਾੜੀ ਮਰ ਗਈ ਅਸੀਂ ਸ਼ੋਮਨੀ ਕਾਲੀਦਲ ਉਹਨਾਂ ਨੂੰ 50000 ਪਰਿਵਾਰਾਂ ਨੂੰ ਕਣਕ ਵੀ ਦੇਊਗਾ ਉਹ ਵੀ ਲਿਸਟਾਂ ਅਸੀਂ ਤਿਆਰ ਕਰਾ ਰਹੇ ਆ ਅਗਲੇ ਦਿਨਾਂ 'ਚ ਮੈਂ ਪੂਰੇ ਉਸ ਇਲਾਕੇਾਂ 'ਚ ਰਹੂੰਗਾ ਕਿ ਸਾਡੀ ਸਮੁੱਚੀ ਪਾਰਟੀ ਦੀ ਟੀਮ ਸਾਰੇ ਯੂਥ ਵਿੰਗ ਸਾਰਿਆਂ ਦੀ ਡਿਊਟੀ ਲੱਗੀ ਹੈ ਕਿ ਜਿਹੜਾ ਜਿਹੜਾ ਸਮਾਨ ਹੈ ਘਰ ਘਰ ਪਿੰਡ ਪਿੰਡ ਜਾ ਕੇ ਰਾਹਤ ਪਹੁੰਚਾਉਣ ਕਿਉਂਕਿ ਪਿੰਡ ਪਿੰਡ ਜਾਣਗੇ ਘਰ ਘਰ ਜਾਣਗੇ ਤੇ ਰਾਤ ਅਸਲੀ ਜਗ੍ਹਾ ਤੇ ਪਹੁੰਚ ਜੂਗੀ ਤੇ ਅਸੀਂ ਅਗਲੇ 2 ਦਿਨਾਂ ਦੇ ਅੰਦਰ ਤਕਰੀਬਨ 112 ਮੈਡੀਕਲ ਕੈਂਪ ਦੀਆਂ ਟੀਮਾਂ ਤਿਆਰ ਕਰ ਲਈਆਂ ਤੇ ਉਹ ਟੀਮਾਂ ਵੀ ਅਸੀਂ ਵਕਫਾ ਵਕ ਇਲਾਕਿਆਂ ਵਿੱਚ ਅਸੀਂ ਆਪ ਭੇਜਾਂਗੇ ਤੇ ਜਿਵੇਂ ਇਹਨਾਂ ਨੂੰ ਜਿੰਨੀਆਂ ਟੀਮਾਂ ਦੀ ਲੋੜ ਹੈ 2 ਦਿਨਾਂ ਦੇ ਵਿੱਚ ਉਹ ਮੈਡੀਕਲ ਟੀਮਾਂ ਵੀ ਜਿੱਥੇ ਇਲਾਜ ਵੀ ਮੁਫਤ ਹੋਊਗਾ ਡਾਕਟਰ ਵੀ ਆਉਣਗੇ ਤੇ ਨਾਲੇ ਪਸ਼ੂ ਡਾਕਟਰਾਂ ਦੀ ਵੀ ਟੀਮਾਂ ਅਸੀਂ ਬਣਾ ਲਈਆਂ ਕਿ ਜਾਨਵਰ ਜਿੱਥੇ ਬਿਮਾਰ ਹੈ ਉੱਥੇ ਜਾ ਕੇ ਉਹ ਜਾਨਵਰਾਂ ਦਾ ਵੀ ਇਲਾਜ ਕਰਦੇ ਸਨ